ਅੰਬਾਨੀਆਂ ਦੇ ਕਈ ਹਜ਼ਾਰ ਕਰੋੜ ਵਾਲੇ ਵਿਆਹ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੈ। ਕੋਈ ਕਹਿ ਰਿਹਾ ਕਿ ਦੇਖੋ ਕਿੰਨੀ ਫਜ਼ੂਲ ਖਰਚੀ ਕੀਤੀ, ਕੋਈ ਕਹਿ ਰਿਹਾ ਕਿ ਦੇਖੋ ਜੀਓ ਰਿਲਾਇੰਸ ਵਾਲਿਆਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਾਂ ਭੁਜੀਆ ਦੇਤਾ ਤੇ ਕਈਆਂ ਨੂੰ ਦੋ ਦੋ ਕਰੋੜ ਦੀਆਂ ਘੜੀਆਂ ਦੇ ਦਿੱਤੀਆਂ। ਇਹ ਫਰਕ ਕਿਉਂ? ਕੋਈ ਕਹਿ ਰਿਹਾ ਕਿ ਤੁਹਾਡੀ ਔਕਾਤ ਦੇ ਹਿਸਾਬ ਦੇ ਨਾਲ ਹੀ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਪਰ ਅਸਲ ਕਾਰਨ ਕੀ ਹੈ? ਕਿ ਸੱਚੀ ਮੁੱਚੀ ਤੁਹਾਨੂੰ ਐਂ ਲੱਗਦਾ ਹੈ ਕਿ ਤੁਹਾਡੇ ਤੇ ਮੇਰੇ ਵਾਂਗੂ, ਮੱਧ ਵਰਗੀਆਂ ਵਾਂਗੂ, ਮਿਡਲ ਕਲਾਸ ਵਾਂਗੂ ਸਿਰਫ ਸ਼ੋਸ਼ੇ ਵਾਸਤੇ, ਦਿਖਾਵੇ ਵਾਸਤੇ ਫਜ਼ੂਲ ਖਰਚਾ ਕੀਤਾ ਗਿਆ? ਜੇਕਰ ਤੁਸੀਂ ਅਜਿਹਾ ਸੋਚਦੇ ਹੋ ਤਾਂ ਤੁਸੀਂ ਗਲਤ ਹੋ। ਆਮ ਮਿਡਲ ਕਲਾਸ ਵਾਂਗੂ ਪੈਲਸਾਂ ਦੇ ਵਿੱਚ ਲੱਖਾਂ ਦੇ ਲੱਖ ਲਾ ਕੇ ਸ਼ੋਸ਼ਾ ਕਰਨ ਵਾਸਤੇ ਇਹ ਕਰੋੜਾਂ ਵਾਲਾ ਵਿਆਹ ਨਹੀਂ ਕੀਤਾ ਗਿਆ। ਇਹ ਵੀ ਬਿਜ਼ਨਸ ਹੈ। ਅੰਬਾਨੀ ਇਸ ਵਿਆਹ ਦੇ ਰਾਹੀਂ ਕਿਵੇਂ ਬਿਜ਼ਨਸ ਕਰ ਰਹੇ ਨੇ, ਵਪਾਰ ਕਰ ਰਹੇ ਨੇ, ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਇਸ ਵਿਆਹ ਦੇ ਰਾਹੀਂ ਅੰਬਾਨੀ ਪਰਿਵਾਰ ਕਿਵੇਂ ਦੁਨੀਆ ਭਰ ਦੇ ਵਿੱਚ ਵਪਾਰ ਕਰਨ ਲੱਗਿਆ, ਇਹਨੂੰ ਕੁਝ ਛੇ ਪੁਆਇੰਟਸ ਦੇ ਵਿੱਚ ਸਮਝਾਂਗੇ। ਸਭ ਤੋਂ ਪਹਿਲਾ ਪੁਆਇੰਟ ਹੈ ਆਲ ਆਈਜ਼ ਔਨ ਮੀ, ਯਾਨੀ ਕਿ ਸਾਰੀਆਂ ਅੱਖਾਂ, ਸਾਰਿਆਂ ਦੀ ਅਟੈਂਸ਼ਨ ਸਾਡੇ ਉੱਤੇ। ਸਾਡੇ ਤੋਂ ਭਾਵ ਸਿਰਫ ਅੰਬਾਨੀ ਪਰਿਵਾਰ ਨਹੀਂ। ਜਦੋਂ ਅੰਬਾਨੀ ਦੇ ਵਿਆਹ ਦੇ ਚਰਚੇ ਦੁਨੀਆ ਭਰ 'ਚ ਹੋਏ ਤਾਂ ਦੁਨੀਆ ਦੀ ਨਜ਼ਰ 'ਚ ਆਇਆ ਭਾਰਤ, ਇੰਡੀਆ ਤੇ ਇੰਡੀਆ ਦੀ ਡੇਢ ਸੌ ਕਰੋੜ ਲੋਕਾਂ ਦੀ ਪਾਪੂਲੇਸ਼ਨ ਦੀ ਮਾਰਕੀਟ, ਜੋ ਕਿ ਸ਼ਾਇਦ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਪੋਟੈਂਸ਼ੀਅਲ ਵਾਲੀ ਮਾਰਕੀਟ ਹੈ। ਫਿਰ ਭਾਵੇਂ ਕੋਈ ਇਲੈਕਟ੍ਰੋਨਿਕਸ ਦਾ ਹੋਵੇ, ਫਿਰ ਭਾਵੇਂ ਕੋਈ ਸੌਫਟਵੇਅਰ ਦਾ ਵਪਾਰੀ ਹੋਵੇ, ਫਿਰ ਭਾਵੇਂ ਕੋਈ ਸੋਸ਼ਲ ਮੀਡੀਆ ਜਾਇੰਟ ਹੋਵੇ, ਹਰ ਕਿਸੇ ਵਾਸਤੇ ਇਹ ਬਾਜ਼ਾਰ ਦੁਨੀਆ ਦੀ ਸਭ ਤੋਂ ਵੱਡੀ ਓਪਰਚੁਨਿਟੀ ਹੈ। ਤੇ ਹੁਣ ਲੋਕ ਇਸ ਬਾਜ਼ਾਰ ਨੂੰ ਦੇਖ ਰਹੇ ਨੇ, ਭਾਰਤ ਨੂੰ ਦੇਖ ਰਹੇ ਨੇ ਤੇ ਭਾਰਤ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਐਂਟਰੀ ਕਰਨ ਵਾਸਤੇ ਮੁਕੇਸ਼ ਅੰਬਾਨੀ ਨੂੰ ਤੇ ਉਹਨਾਂ ਦੇ ਬਿਜ਼ਨੈਸਸ ਨੂੰ ਦੇਖ ਰਹੇ ਨੇ। ਯਾਨੀ ਕਿ ਸਿੱਧੇ ਤੌਰ ਤੇ ਦੁਨੀਆ ਭਰ ਦੇ ਵਿੱਚ ਮੁਕੇਸ਼ ਅੰਬਾਨੀ ਹੁਣਾਂ ਨੇ ਆਪਣੇ ਇਸ ਵਿਆਹ ਦੇ ਰਾਹੀਂ ਦੁਨੀਆ ਦੀ ਅੱਖ ਆਪਣੇ ਤੇ ਆਪਣੇ ਦੇਸ਼ ਦੀ ਮਾਰਕੀਟ ਉੱਤੇ ਗੱਡ ਦਿੱਤੀ ਹੈ। ਦੂਜਾ ਪੁਆਇੰਟ ਹੈ ਕਿ ਭਾਈ ਸਾਡੀ ਸਰਕਾਰ ਹੈ, ਪ੍ਰਧਾਨ ਮੰਤਰੀ ਸਾਡਾ ਯਾਰ ਹੈ, ਆਹ ਦੇਖੋ ਪੈਲਾਂ ਪਾਉਂਦੇ ਫਿਰਦੇ ਨੇ। ਜੀ ਬਿਲਕੁਲ, ਇਸ ਨੂੰ ਸਿਆਸੀ ਤੌਰ ਤੇ ਸਮਝਿਆ ਜਾਵੇ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਹਿਲਾਂ ਵੀ ਕਿਹਾ ਗਿਆ ਕਿ ਅੰਬਾਨੀ, ਅਡਾਨੀ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਦੇ ਕਾਫੀ ਚਹੀਤੇ ਨੇ, ਉਹਨਾਂ ਨੂੰ ਫੰਡਸ ਦਿੰਦੇ ਨੇ। ਹਾਲਾਂਕਿ ਇਹ ਸਿਰਫ ਦੋਸ਼ਾਂ ਤੱਕ ਗੱਲਾਂ ਰਹਿ ਜਾਂਦੀਆਂ ਨੇ, ਸੱਚ ਤਾਂ ਪੜਤਾਲ ਕੇ ਹੀ ਪਤਾ ਲੱਗਦਾ। ਪਰ ਇਸ ਵਿਆਹ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਮੌਜੂਦਗੀ ਸਿੱਧਾ ਸਿੱਧਾ ਲੋਕਾਂ ਨੂੰ ਜ਼ਰੂਰ ਇਹ ਸੁਨੇਹਾ ਦਿੰਦੀ ਹੈ ਕਿ ਦੇਖੋ, ਇਹਨਾਂ ਦੇ ਵਿਆਹ ਦੇ ਵਿੱਚ ਜੇਕਰ ਪ੍ਰਧਾਨ ਮੰਤਰੀ ਆਏ ਨੇ ਤਾਂ ਉਹਨਾਂ ਦੀ ਆਪਸੀ ਕੋਈ ਡਿਪਲੋਮੇਸੀ, ਕੋਈ ਅੰਡਰਸਟੈਂਡਿੰਗ ਤਾਂ ਜ਼ਰੂਰ ਹੈ। ਕੱਲ੍ਹ ਨੂੰ ਕੋਈ ਲਾਇਸੈਂਸਿਸ, ਕੋਈ ਇੰਪੋਰਟ ਐਕਸਪੋਰਟ ਦੇ ਕਾਗਜ਼ਾਤ, ਪਰਮਿਸ਼ਨਸ, ਟੈਕਸ ਕਟੌਤੀ, ਹੋਰ ਅਜਿਹੀਆਂ ਹਜ਼ਾਰਾਂ ਪਰਮਿਸ਼ਨਾਂ ਨੇ ਜੋ ਕਿ ਅੰਬਾਨੀ ਪਰਿਵਾਰ ਆਪਣੀ ਇਸ ਡਿਪਲੋਮੇਸੀ ਰਾਹੀਂ ਆਰਾਮ ਨਾਲ ਕਢਵਾ ਸਕਦਾ ਹੈ। ਤੇ ਹਰ ਕੋਈ ਅੰਤਰਰਾਸ਼ਟਰੀ ਵਪਾਰੀ ਇਹ ਸੋਚੇਗਾ ਕਿ ਡੇਢ ਸੌ ਕਰੋੜ ਲੋਕਾਂ ਦੀ ਮਾਰਕੀਟ ਦੇ ਵਿੱਚ ਪੈਰ ਰੱਖਣਾ ਤੇ ਇੱਕ ਅੰਬਾਨੀ ਵਰਗਾ ਯਾਰ ਤਾਂ ਜ਼ਰੂਰੀ ਹੈ ਜਿਸ ਦੀ ਯਾਰੀ ਪ੍ਰਧਾਨ ਮੰਤਰੀ ਨਾਲ ਹੋਵੇ। ਇਸ ਤੋਂ ਅਗਲੀ ਗੱਲ ਜੇਕਰ ਕਰੀਏ ਤਾਂ ਉਹ ਵੀ ਅੰਤਰਰਾਸ਼ਟਰੀ ਬਿਜ਼ਨਸਮੈਨ ਦੇ ਨਾਲ ਜੁੜਦੀ ਹੈ, ਯਾਨੀ ਕਿ ਇੰਟਰਨੈਸ਼ਨਲ ਪਾਰਟਨਰਸ਼ਿਪ। ਇੰਟਰਨੈਸ਼ਨਲ ਪਾਰਟਨਰਸ਼ਿਪ ਦੇ ਵਿੱਚ ਸਭ ਤੋਂ ਪਹਿਲਾਂ ਕੁਝ ਅਜਿਹੇ ਚਿਹਰਿਆਂ ਦੇ ਨਾਮ ਤੁਹਾਨੂੰ ਦੱਸ ਦਿੰਨੇ ਆ ਜੋ ਕਿ ਆਪਣੇ ਆਪ ਦੇ ਵਿੱਚ ਅੰਬਾਨੀ ਪਰਿਵਾਰ ਨਾਲੋਂ ਵੀ ਵੱਡੇ ਨੇ, ਜਿਵੇਂ ਕਿ ਮਾਰਕ ਜ਼ਕਰਬਰਗ, ਜਿਵੇਂ ਕਿ ਰਿਹਾਨਾ, ਜਿਵੇਂ ਕਿ ਜਸਟਿਨ ਬੀਬਰ ਜਾਂ ਹੋਰ ਅਜਿਹੇ ਕਈ ਗਾਇਕ ਜਾਂ ਬਿਜ਼ਨਸਮੈਨ ਜਿਨ੍ਹਾਂ ਦੇ ਕਈ ਸਾਰੇ ਕਲੋਥਿੰਗ ਸਟੋਰ ਨੇ। ਮਾਰਕ ਜ਼ਕਰਬਰਗ ਦਾ ਤਾਂ Facebook ਹੈ, ਮੈਟਾ ਕੰਪਨੀ ਹੈ। ਇੱਥੋਂ ਤੱਕ ਕਿ ਬਿਲ ਗੇਟਸ ਵਰਗੇ ਤੇ ਹੋਰ ਕਈ ਵੱਡੇ ਬਿਜ਼ਨਸਮੈਨ ਇਸ ਵਿਆਹ ਦੇ ਵਿੱਚ ਪੁੱਜੇ, ਜਿਨ੍ਹਾਂ ਦੇ ਨਾਲ ਸਾਫ਼ ਤੌਰ ਤੇ ਅੰਬਾਨੀ ਪਰਿਵਾਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਰੀਆਂ ਪਾਰਟਨਰਸ਼ਿਪ ਉੱਤੇ ਅੱਖ ਰੱਖ ਕੇ ਬੈਠਾ ਹੋਏਗਾ। ਜਦੋਂ ਉਹ ਆ ਕੇ ਇੱਥੇ ਅੰਬਾਨੀਆਂ ਦੀ ਹੋਂਦ ਦੇਖਦੇ ਨੇ, ਉਹਨਾਂ ਦੇ ਨਾਲ ਇੱਕ ਤਰੀਕੇ ਇੰਟਰੈਕਸ਼ਨ ਦਾ ਮੌਕਾ ਬਣਦਾ ਇਸ ਵਿਆਹ ਦੇ ਜ਼ਰੀਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਈ ਨਵੀਆਂ ਪਾਰਟਨਰਸ਼ਿਪਸ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਵੀ ਇਸ ਵਿਆਹ ਦਾ ਇੱਕ ਮਕਸਦ ਮੰਨਿਆ ਜਾ ਰਿਹਾ। ਉਸ ਤੋਂ ਬਾਅਦ ਹੈ ਚੌਥਾ ਪੁਆਇੰਟ, ਯਾਨੀ ਕਿ ਵਾਸ਼ਿੰਗ ਮਸ਼ੀਨ। ਵਾਸ਼ਿੰਗ ਮਸ਼ੀਨ ਤਾਂ ਵੈਸੇ ਹੁਣ ਤੱਕ ਭਾਜਪਾ ਨੂੰ ਕਹਿੰਦੇ ਰਹੇ ਉਹਨਾਂ ਦੇ ਵਿਰੋਧੀ, ਪਰ ਇਸ ਵਿਆਹ ਦੇ ਵਿੱਚ ਵੀ ਪਰ ਇਸ ਵਿਆਹ ਦੇ ਵਿੱਚ ਲੱਗਿਆ ਅੰਦਾਜ਼ਨ ਪੰਜ ਹਜ਼ਾਰ ਕਰੋੜ ਉਹ ਰਕਮ ਹੈ ਜਿਸ ਨੂੰ ਲੈ ਕੇ ਹੁਣ ਬਹੁਤ ਸਾਰੀਆਂ ਕਿਆਸ ਰਾਈਆਂ ਲੱਗ ਰਹੀਆਂ ਨੇ ਕਿ ਕਿਵੇਂ ਸ਼ੇਅਰ ਬਾਜ਼ਾਰ ਦੇ ਵਿੱਚ ਉਤਾਂਹ ਹੇਠਾਂ ਕਰਕੇ ਕਿਵੇਂ ਬਹੁਤ ਸਾਰਾ ਅਜਿਹਾ ਪੈਸਾ ਜੋ ਪਹਿਲਾਂ ਕਿਸੇ ਰਿਕਾਰਡ ਦੇ ਵਿੱਚ ਨਹੀਂ ਸੀ, ਉਹ ਇਸ ਵਿਆਹ ਦੇ ਜ਼ਰੀਏ ਚਿੱਟਾ ਕਰ ਲਿਆ ਗਿਆ, ਯਾਨੀ ਕਿ ਬਲੈਕ ਟੂ ਵਾਈਟ। ਹੁਣ ਇਸ ਦੇ ਪਿੱਛੇ ਕੀ ਸੱਚ ਹੈ, ਕੀ ਝੂਠ ਹੈ, ਪਰ ਹਾਂ, ਸੋਚਣ ਲਈ ਇੱਕ ਗੱਲ ਜ਼ਰੂਰ ਹੈ। ਪੰਜਵਾਂ ਪੁਆਇੰਟ ਹੈ ਇੰਟਰਨੈਸ਼ਨਲ ਡਿਪਲੋਮੇਸੀ। ਹੁਣ ਬਿਜ਼ਨਸਮੈਨ ਬੁਲਾ ਕੇ ਇੰਟਰਨੈਸ਼ਨਲ ਪਾਰਟਨਰਸ਼ਿਪ ਦੀਆਂ ਵਿਉਂਤਾਂ ਤਾਂ ਘੜੀਆਂ ਜਾ ਸਕਦੀਆਂ ਨੇ, ਪਰ ਫਿਰ ਯੂਕੇ ਦੇ ਸਾਬਕਾ ਪੀਐਮ ਕਿਉਂ ਆਏ ਤੇ ਯੂਐਸ ਦੇ ਵੱਡੇ ਵੱਡੇ ਲੀਡਰ ਕਿਉਂ ਆਏ, ਇਹ ਵੀ ਗੱਲ ਸੋਚਣ ਵਾਲੀ ਹੈ। ਦਰਅਸਲ ਇਸ ਪਿੱਛੇ ਇੰਟਰਨੈਸ਼ਨਲ ਡਿਪਲੋਮੇਸੀ ਦਾ ਕਾਰਨ ਮੰਨਿਆ ਜਾਂਦਾ ਹੈ, ਯਾਨੀ ਕਿ ਇਧਰੋਂ ਪ੍ਰਧਾਨ ਮੰਤਰੀ ਮੋਦੀ ਜੀ ਵਿਆਹ ਦੇ ਵਿੱਚ ਸ਼ਰੀਕ ਹੋਏ ਉਧਰੋਂ ਯੂਕੇ ਦੇ ਸਾਬਕਾ ਪ੍ਰਾਈਮ ਮਿਨਿਸਟਰ, ਉਧਰੋਂ ਕਈ ਹੋਰ ਦੇਸ਼ਾਂ ਦੇ ਸੀਨੀਅਰ ਪੋਲੀਟੀਸ਼ੀਅਨ, ਜਿਨ੍ਹਾਂ ਦੇ ਕੋਲ ਕਈ ਸਾਰੇ ਕਾਨੂੰਨ ਬਣਾਉਣ ਦੀ, ਕਈ ਸਾਰੀਆਂ ਪਰਮਿਸ਼ਨਾਂ ਦੇਣ ਦੀ ਤਾਕਤ ਹੈ। ਉਹ ਫਿਰ ਜਬ ਮਿਲ ਬੈਠੇਂਗੇ ਤੀਨ ਯਾਰ ਵਾਲੀ ਗੱਲ ਹੋ ਜਾਂਦੀ ਹੈ ਕਿ ਇਸ ਤੋਂ ਬਾਅਦ ਕਈ ਸਾਰੀਆਂ ਕੁੰਡੀਆਂ ਕੱਢੀਆਂ ਜਾ ਸਕਦੀਆਂ ਨੇ। ਯਾਨੀ ਕਿ ਭਾਰਤ ਵਾਸਤੇ ਭਾਜਪਾ ਵਾਲੇ ਬੈਠੇ ਨੇ ਤੇ ਜੇਕਰ ਅੰਬਾਨੀ ਪਰਿਵਾਰ ਨੇ ਹੋਰਾਂ ਦੇਸ਼ਾਂ ਦੇ ਵਿੱਚ ਪੈਰ ਜਮਾਉਣਾ ਤਾਂ ਫਿਰ ਉਹਨਾਂ ਦੇ ਸਿਆਸਤਦਾਨਾਂ ਨਾਲ ਵੀ ਤਾਂ ਯਾਰੀ ਜ਼ਰੂਰੀ ਹੈ। ਤਾਂ ਫਿਰ ਵਿਆਹ ਪਾਰਟੀ ਖੁਸ਼ੀ ਦੇ ਮੌਕੇ ਤੋਂ ਵਧੀਆ ਹੋਰ ਕਿਹੜਾ ਮੌਕਾ ਹੁੰਦਾ ਨਵੀਆਂ ਯਾਰੀਆਂ ਪਾਉਣ ਦਾ? ਛੇਵਾਂ ਪੁਆਇੰਟ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਤਰੀਕੇ ਨਾਲੋਂ ਕਾਰਨ ਵੱਧ ਹੈ, ਯਾਨੀ ਕਿ ਇੱਕ ਕਾਰਨ ਬਣਦਾ ਸਮਾਂ, ਟਾਈਮਿੰਗ, ਕਿਹੜੇ ਮੌਕੇ ਤੇ ਇਹ ਵਿਆਹ ਸੀ ਤੇ ਇਸ ਵਿਆਹ ਨੂੰ ਕਿਉਂ ਖਾਸ ਬਣਾ ਦਿੱਤਾ ਗਿਆ। ਦਰਅਸਲ ਭਾਜਪਾ ਦੀ ਤੀਜੀ ਵਾਰ ਐਨਡੀਏ ਦੀ ਸਰਕਾਰ ਬਣ ਗਈ ਹੈ ਦੇਸ਼ ਦੇ ਵਿੱਚ। ਭਾਜਪਾ ਤਾਂ ਪਹਿਲਾਂ ਹੀ ਕਹਿੰਦੀ ਰਹੀ ਆ, ਰਾਜਨਾਥ ਸਿੰਘ ਹੋ ਗਏ ਭਾਵੇਂ ਤੇ ਜਾਂ ਉਹਨਾਂ ਦੇ ਵੱਡੇ ਵੱਡੇ ਹੋਰ ਲੀਡਰ ਜਿਹੜੇ ਕਹਿੰਦੇ ਨੇ ਕਿ ਅਸੀਂ ਜੋ ਕੁਝ ਸੋਚਿਆ ਹੋਇਆ ਸੀ ਹੁਣ ਅਸੀਂ ਤੀਜੀ ਟਰਮ ਦੇ ਵਿੱਚ ਸਾਰਾ ਕੁਝ ਕਰ ਦੇਣਾ, ਕੋਈ ਕਸਰ ਨਹੀਂ ਛੱਡਣੀ। ਤਾਂ ਫਿਰ ਅੰਬਾਨੀ ਪਰਿਵਾਰ ਵੀ ਸੋਚਦਾ ਹੋਵੇਗਾ ਕਿ ਜੇ ਇਹਨਾਂ ਨੇ ਕੋਈ ਕਸਰ ਨਹੀਂ ਛੱਡਣੀ ਤਾਂ ਅਸੀਂ ਕਿਉਂ ਛੱਡੀਏ, ਇਹੀ ਤਾਂ ਮੌਕਾ ਹੈ। ਹੁਣ ਅਸੀਂ ਜੋ ਵੀ ਆਵਦੇ ਫਿਊਚਰ ਬਿਜ਼ਨਸ ਪਲਾਨਸ ਰੱਖੇ ਹੋਏ ਸੀ ਬਹੁਤ ਅਗਰੈਸਿਵਲੀ ਉਹਨਾਂ ਨੂੰ ਵਧਾਉਣਾ, ਉਹਨਾਂ ਨੂੰ ਸਿਰੇ ਚਾੜ੍ਹਨਾ। ਕੁਦਰਤੀ ਵਿਆਹ ਵੀ ਰੱਖ ਲਿਆ ਮੁੰਡੇ ਦਾ, ਤਾਂ ਫਿਰ ਸੋਚਿਆ ਉਹਨਾਂ ਨੇ ਕਿ ਕਿਉਂ ਨਾ ਰੇਸ ਤੇ ਪੈਰ ਹੁਣੇ ਹੀ ਰੱਖ ਦਿੱਤਾ ਜਾਵੇ, ਮੌਕਾ ਤਾਂ ਬਣਿਆ ਹੀ ਹੋਇਆ, ਫਾਇਦਾ ਕਿਉਂ ਨਾ ਚੁੱਕੀਏ, ਕਿਉਂ ਨਾ ਆਉਣ ਵਾਲੇ ਸਮੇਂ ਵੱਲ ਕਦਮ ਇਸੇ ਮੌਕੇ ਤੇ ਵਧਾ ਦਿੱਤਾ ਜਾਵੇ ਤੇ ਸਾਰਾ ਕੁਝ ਜ਼ੋਰ ਲਾ ਕੇ ਪੂਰਾ ਕੀਤਾ ਜਾਵੇ। ਤਾਂ ਇਹ ਸੀ ਕੁਝ ਕਾਰਨ, ਕੁਝ ਤਰੀਕੇ, ਕੁਝ ਗੱਲਾਂ ਜੋ ਕਿ ਅੰਬਾਨੀ ਪਰਿਵਾਰ ਦੇ ਨਾਲ ਜੋੜੀਆਂ ਜਾ ਸਕਦੀਆਂ ਨੇ। ਰਹੀ ਗੱਲ ਕਿਮ ਕਾਰਦੇਸ਼ਨ ਵਰਗਿਆਂ ਦੀ ਤੇ ਬਾਲੀਵੁੱਡ ਵਾਲਿਆਂ ਦੀ ਜਿਹੜੇ ਉੱਥੇ ਠੁਮਕੇ ਲਾਉਂਦੇ ਫਿਰਦੇ ਸੀ, ਤਾਂ ਭਾਈ ਕੁਝ ਲੋਕ ਸਿਰਫ ਤੇ ਸਿਰਫ ਤਮਾਸ਼ੇ ਵਜੋਂ ਬੁਲਾਏ ਹੁੰਦੇ ਨੇ ਤਾਂ ਜੋ ਉਹ ਆ ਕੇ ਲੋਕਾਂ ਦਾ ਧਿਆਨ ਆਪਣੇ ਉੱਤੇ ਕੇਂਦਰਿਤ ਕਰਨ ਤੇ ਬਾਕੀ ਸਾਰਾ ਕੁਝ ਪਰਦੇ ਦੇ ਪਿੱਛੇ ਚੱਲਦਾ ਰਹੇ। ਤੇ ਇਸੇ ਕਰਕੇ ਲੋਕੀ ਇਹੀ ਸੋਚਣ ਕਿ ਵਾਹ ਵੀ ਵਾਹ, ਐਡਾ ਤਗੜਾ ਵਿਆਹ, ਵਾਹ ਬਈ ਵਾਹ, ਕਿਆ ਨਜ਼ਾਰੇ ਨੇ। ਪਰ ਨਜ਼ਾਰਿਆਂ ਦੇ ਪਿੱਛੇ ਕੀ ਪਲਾਨ ਹੈ, ਇਹ ਤਾਂ ਸਮਾਂ ਹੌਲੀ ਹੌਲੀ ਪਰਤਾਂ ਚੁੱਕੇਗਾ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖੋ। Punjab Uncut Browse Daily T V ਦੇਖਦੇ ਰਹੋ। ਧੰਨਵਾਦ।